ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਇੱਕ ਬਾਈ ਕੋਲੇ ਆਏ ਆ ਤੇ ਬਾਈ ਨੇ ਆਪਦਾ ਛੋਟਾ ਜਿਹਾ ਫਾਰਮ ਤਿਆਰ ਕੀਤਾ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਤੇ ਆਪਾਂ ਚੀਮੇ ਵਾਲੀ ਸਾਈਡ ਆਏ ਹੋਏ ਆ ਤੇ ਤੁਹਾਨੂੰ ਉਦੋਂ ਦਿਖਾਇਆ ਸੀਗਾ, ਉਦੋਂ ਫਾਰਮ ਇਹ ਬਾਈ ਇੱਧਰ ਪਸ਼ੂ ਲੈ ਕੇ ਨਹੀਂ ਆਇਆ ਸੀਗਾ ਤੇ ਹੁਣ ਜਿਹੜਾ ਬਾਈ ਆਪਦੇ ਪਸ਼ੂ ਲੈ ਆਇਆ ਇੱਧਰ, ਛੋਟਾ ਜਿਹਾ ਫਾਰਮ ਬਾਈ ਨੇ ਤਿਆਰ ਕਰਿਆ ਹੋਇਆ। ਕੀ ਨਾਂ ਦੱਸਿਆ ਬਾਈ?
Rano dairy farm.
Rano dairy farm ਆ ਤੇ ਬਾਈ ਦਾ YouTube channel ਵੀ ਆ। ਤੇ ਬਾਕੀ ਆਪਾਂ ਇਸ ਫਾਰਮ ਤੇ ਵਧੀਆ ਚੰਗੇ ਟੀਕੇ ਬਾਈ ਨੇ ਯੂਜ਼ ਕਰਵਾਏ ਨੇ ਆਪਣੀਆਂ ਮੱਝਾਂ ਦੇ, ਸੀਮਨ ਧਰਵਾਏ ਜਿਹੜਾ। ਤੇ ਬਾਕੀ ਆਪਾਂ ਪੂਰੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਕੀ ਜਾਣਕਾਰੀ ਹੈ, ਕਿਹੜੀਆਂ ਕਿਹੜੀਆਂ ਮੱਝਾਂ ਕਿੰਨੇ ਕਿੰਨੇ ਦੁੱਧ ਵਾਲੀਆਂ ਨੇ, ਪ੍ਰੋਪਰ ਗੱਲਬਾਤ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆਪਣਾ ਹਿਸਾਰ ਯੂਨੀਵਰਸਿਟੀ ਦਾ ਜਿਹੜਾ 5414 ਦਾ ਉਹਦਾ ਰਿਜ਼ਲਟ ਵੀ ਆਪਣੇ ਸਾਹਮਣੇ ਖੜਾ, ਇਹਦਾ ਕਰਕੇ ਸਪੈਸ਼ਲ ਆਪਾਂ ਵੀਡੀਓ ਬਣਾਈ ਹੈ ਤੇ ਵੀ ਕੀ ਰਿਜ਼ਲਟ ਜਿਹੜਾ ਆਉਂਦਾ ਤੇ ਉਹ ਰਿਜ਼ਲਟ ਤੁਹਾਨੂੰ ਦਿਖਾਈਏ, ਸਾਰੇ ਭਰਾਵਾਂ ਨਾਲ ਸ਼ੇਅਰ ਕਰੀਏ। ਤੇ ਬਹੁਤ ਸੋਹਣਾ ਬੱਚਾ ਯਾਰ ਆ, ਪੂਰਾ ਜੈਡ ਬਲੈਕ ਵਾਂਗੂ, 1 ਇੰਚ ਜਿਹੜਾ ਵਾਈਟ ਹੈ ਇਹਦੀ ਪੂਛ ਤੇ ਪੂਰਾ ਸੋਹਣਾ ਪਿੱਠ ਪੁੜਾ ਤੇ ਮੂੰਹ ਮੱਥੇ ਦਾ ਹਨਾ, ਬਹੁਤ ਸੋਹਣਾ ਬੱਚਾ। ਜਿਹੜਾ ਹਿਸਾਰ ਯੂਨੀਵਰਸਿਟੀ ਦਾ ਰਿਜ਼ਲਟ ਹੈਗਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਤੇ ਬਾਕੀ ਆਪਾਂ ਪੂਰੀ ਬਾਈ ਨਾਲ ਗੱਲਬਾਤ ਕਰਾਉਣਾ ਤੇ ਜਾਣਕਾਰੀ ਲੈ ਕੇ ਦਿੰਨੇ ਹਾਂ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੂਰੀ ਡਿਟੇਲ ਲੈ ਕੇ ਦਿੰਨੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਜੀ ਆਪਣਾ ਤਾਂ ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਹਰਪਾਲ ਜੀ, ਪਿੰਡ ਚੀਮਾ ਜੀ।
ਠੀਕ ਆ।
ਚੀਮਾ ਮੰਡੀ ਜੀ, ਹਾਂਜੀ।
ਪਿੰਡ ਚੀਮਾ, ਚੀਮਾ ਮੰਡੀ ਸ਼ਹਿਰ ਆ।
ਸ਼ਹਿਰ ਹੀ, ਹਾਂ।
ਠੀਕ ਆ। ਤੇ ਬਾਈ ਜਿਹੜਾ ਫਾਰਮ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ ਬਣਾਉਣ ਤੇ?
ਫਾਰਮ ਵੀਰੇ ਲੱਗੇ 9 ਸਾਲ ਲੱਗੇ ਮੈਨੂੰ।
9 ਸਾਲ। ਪਹਿਲਾਂ ਆਪਾਂ ਉਧਰ ਹੀ ਰੱਖ ਦਿੰਦੇ ਸੀ।
ਹਾਂ, ਪਹਿਲਾਂ ਉੱਧਰ ਰੱਖਦੇ ਵੀਰੇ, ਛੋਟਾ ਫਾਰਮ ਤੇ ਦੇਖਿਆ ਤੁਸੀਂ ਨੇ ਪਹਿਲਾਂ, ਇੱਕ ਦੋ ਵੀਡੀਓ ਬਣੀਆਂ ਹੋਈਆਂ ਨੇ ਉਹ ਚ।
ਠੀਕ ਆ ਜੀ।
ਹਾਂਜੀ ਹਾਂ, ਫਿਰ ਹੁਣ ਆਪਾਂ ਨੇ ਇੱਧਰ ਲਿਆਂਦੇ ਨੇ।
ਤੇ ਬਾਕੀ ਬਾਈ ਯਾਰ ਗਰੀਬ ਬੰਦਾ ਹਨਾ, ਤੇ ਬਾਈ ਨੇ ਆਪਣਾ ਲੋਨ ਲੱਪਾ ਲੈ ਕੇ ਹੌਲੀ ਹੌਲੀ ਅੱਜ ਵਧੀਆ ਛੋਟਾ ਜਿਹਾ ਫਾਰਮ ਤਿਆਰ ਕਰ ਲਿਆ। ਤੇ ਬਾਕੀ ਇੱਧਰ ਵੀ ਹਜੇ ਜਿਹੜਾ ਕੰਮ ਕਹਿੰਦਾ ਕਰਨਾ ਹੌਲੀ ਹੌਲੀ, ਜਿਉਂ ਜਿਉਂ ਇਨਕਮ ਹੁੰਦੀ ਜਾਂਦੀ ਆ ਉਵੇਂ ਉਵੇਂ ਜਿਹੜਾ ਆਪਣਾ ਫਾਰਮ ਤਿਆਰ ਕਰ ਦਿੰਦਾ। ਤੇ ਬਾਈ ਹਰਪਾਲ ਆਪਣੇ ਕੋਲੇ ਕਿੰਨੇ ਕੁ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਹੈਗੀ?
ਵੱਧ ਤੋਂ ਵੱਧ ਵੀਰ ਜੀ ਆਹ ਆਪਣੇ ਕੋਲੇ 16 ਕਿਲੋ ਨਾਰਮਲ ਸੇਵਾ ਜੀ ਤੇ ਦੇਈ ਜਾਂਦੀ ਹੈ।
ਠੀਕ ਆ। ਇਹ
ਹੈਗੀ ਤਾਂ ਦੁੱਧ ਵੱਧ ਵਾਲੀ ਆ, ਬਸ ਸੇਵਾ ਦੇ ਤੌਰ ਤੇ ਮਤਲਬ ਕਿ ਗੱਲ ਘੱਟ ਹੈ, 16 ਤੋਂ ਉੱਪਰ ਉੱਪਰ ਵਾਲੀ ਹੈ ਇਹ।
16 ਕਿਲੋ। ਤੇ ਇਹਦੀ ਆਪਾਂ ਲੈਬ ਮਿਲਕ ਵੀ ਕਰਾਵਾਂਗੇ ਚੰਗਾ।
ਹਾਂ, 16 ਕਿਲੋ ਆਪਾਂ ਚੋ ਰਹੇ ਹਾਂ ਜੀ ਇਹਦੇ ਥੱਲੇ।
ਤੇ ਹੁਣ ਇਹ ਮੰਨ ਲਓ ਆਪਾਂ ਟੀਕਾ ਭਰਵਾ ਲਿਆ ਇਹਦਾ, ਇਸ ਦੀ ਬੱਚਾ ਮਰਿਆ ਸੀ ਉਦੋਂ ਹਨਾ।
ਹਾਂ ਜੀ, ਠੀਕ ਹੈ ਜੀ। ਹਾਂ, ਇਹਦੇ ਟੀਕਾ ਭਰਾਈ। ਹਾਂ, ਇਸੇ ਦੀ ਬੱਚਾ ਮਰਿਆ ਸੀ।
ਠੀਕ ਆ। ਤੇ ਬੱਚਾ ਬਹੁਤ ਸੋਹਣਾ ਸੀ ਮਿੱਤਰੋ, ਬਾਈ ਨੇ ਰੀਝਾਂ ਲਾ ਕੇ ਤਿਆਰ ਕਰਿਆ ਸੀ, ਥੋੜੇ ਪ੍ਰੋਬਲਮ ਆ ਗਈ ਤਾਂ ਉਹ ਮਰ ਗਿਆ ਸੀਗਾ। ਤੇ ਬਾਕੀ ਚੰਗੇ ਦੁੱਧ ਵਾਲੀ ਮੱਝ ਆ ਗਈ, 16 ਕਿਲੋ ਦੁੱਧ ਦਿੰਦੀ ਹੈ। ਤੇ ਬਾਕੀ ਉਹ ਤਾਜ਼ੀ ਸੂਈ, ਆਪਾਂ ਇਹਦਾ ਵੀ ਤੁਹਾਨੂੰ ਦੁੱਧ ਦਾ ਰਿਕਾਰਡ ਦਿਖਾਵਾਂਗੇ। ਤੇ ਬਾਈ ਹੁਣ ਅੱਜ ਮੰਨ ਲਓ ਵੀ ਇਹਦੇ ਟੀਕਾ ਭਰਵਾਇਆ ਤੁਸੀਂ, ਕਿਹੜਾ ਭਰਾਇਆ?
ਹਾਂ, ਟੀਕਾ ਭਰਾਈ HLDB ਦਾ ਭਰਾਈ ਹਰਿਆਣਾ ਜੀ।
ਠੀਕ ਆ, HLDB ਦਾ ਭਰਾਇਆ ਮਿੱਤਰੋ। ਤੇ 4200 ਜਿਹਦੀ ਦੁੱਧ ਕਪੈਸਿਟੀ ਹੈਗੀ ਲੀਟਰ, 4200 ਲੀਟਰ। ਤੇ ਆਪਾਂ ਕਹਿੰਦੇ ਹੁੰਦੇ ਜੇ ਕਿਸੇ ਭਰਾ ਨੇ ਚੰਗਾ ਸੀਮਨ ਭਰਾਉਣਾ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰ ਲੇ ਤੇ ਚੰਗੇ ਟੀਕੇ ਭਰਾਇਆ ਕਰੋ ਤੇ ਚੰਗੇ ਬੱਚੇ ਤਿਆਰ ਕਰੋ।
ਤੇ ਬਾਈ ਆ 2 ਨੰਬਰ ਤੇ ਆਂਦੀ, ਇਹ ਮੱਝ ਕਿੰਨਾ ਕੁ ਦੁੱਧ ਦਿੰਦੀ ਆ?
ਇਹ 14 ਲੀਟਰ ਦੁੱਧ ਦਿੰਦੀ ਹੈ ਵੀਰੇ ਨਾਰਮਲ ਸੇਵਾ ਤੇ। ਇਸੇ ਦੇ ਨਾਂ ਤੇ ਆਪਣਾ ਫਾਰਮ ਆਗਾ।
ਠੀਕ, ਇਸੇ ਨਾਮ ਤੇ ਆਪਣਾ ਫਾਰਮ, ਪਹਿਲੀ ਮੱਝ ਜਮਾ।
ਇਹ ਆਪਣੀ ਪਹਿਲੀ ਮੱਝ ਹੈ ਜੀ। ਹਾਂਜੀ ਹਾਂ, ਕੱਟੀ ਪਾਲੀ ਤੀ ਜੀ ਆਪਾਂ ਨੇ ਘਰੇ।
ਠੀਕ ਹੈ, ਕੱਟੀ ਪਾਲੀ ਸੀ।
ਇਹ ਕਰਮ ਵਾਲੀ ਨੇ, ਉਦੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਰੰਗ ਲਾਇਆ।
ਤੇ ਕਿੰਨੇ ਸੂਏ ਸੂਪੀ ਬਾਈ ਇਹ ਹੁਣ?
ਇਹ ਹੁਣ ਚੌਥੇ ਸੂਏ ਗੱਭਣ ਆਈ। ਹਾਂ, ਇਹ ਹੈਗੀ ਹੈ 3 ਮਹੀਨੇ ਦੀ ਗੱਭਣ ਆਈ ਹੈ।
ਗੱਭਣ ਕਿੰਨੇ ਮਹੀਨੇ ਦੀ? ਠੀਕ ਹੈ, ਲੈ ਮਿੱਤਰੋ 3 ਮਹੀਨੇ ਦੀ ਗੱਭਣ ਆ।
ਹਰਿਆਣਾ ਯੂਨੀਵਰਸਿਟੀ ਦਾ ਟੀਕਾ ਭਰਾ ਇਹ 5414 ਜੀ।
ਤੇ ਇਹ ਵੀ ਇਹਦੇ ਵੀ 54 14 ਭਰਿਆ ਹੋਇਆ।
ਇਹਦੇ ਵੀ 5414 ਭਰਾ।
ਠੀਕ ਆ। ਤੇ ਬਾਈ ਜਿਹੜਾ ਬੱਚਾ ਹੈਗਾ ਮੰਨ ਲੈ ਇਹ ਕਿਹੜੇ ਸੀਮਨ ਦਾ ਕਹਿੰਦਾ ਤੂੰ?
ਇਹ 5414 ਦਾ ਹੀ ਇਹ।
54 14 ਟੀਕਾ ਭਰਿਆ ਹੋਇਆ ਸੀ।
ਹਾਂਜੀ ਹਾਂ, 5414 ਦਾ।
ਇਹ CIRB ਦਾ ਮਿੱਤਰੋ 54 14 ਬੁੱਲ ਆ ਤੇ ਵਧੀਆ ਉਹਦਾ ਦੁੱਧ ਰਿਕਾਰਡ ਜਿਹੜਾ ਵਧੀਆ ਚੰਗੇ ਦੁੱਧ ਰਿਕਾਰਡ ਵਾਲਾ ਬੁੱਲ ਆ 54 14। ਤੇ ਆਪਣਾ ਪਹਿਲਾਂ ਵੀ ਕਹਿਣਾ ਹੁੰਦਾ ਉਹਦੇ ਬੱਚੇ ਬਹੁਤ ਸੋਹਣੇ ਆਏ। ਤੇ ਆਹ ਬੱਚਾ ਜਿਹੜਾ ਤੁਸੀਂ ਦੇਖ ਵੀ ਸਕਦੇ ਤੁਹਾਡੇ ਸਾਹਮਣੇ ਖੜਾ ਤੇ ਬਹੁਤ ਵਧੀਆ ਜਿਹੜਾ ਪਿੱਠ ਪੁੜੇ ਦੀ ਬਣਤਰ ਹਨਾ। ਤੇ ਪੂਛ ਦੇਖ ਲਓ ਯਾਰ, ਨਾ ਮਾਤਰ ਹੀ ਆ ਬਸ, ਤੇ ਪੂਰਾ ਜੈਡ ਬਲੈਕ ਵਾਂਗੂ ਆ। ਤੇ ਜਿਹੜੀ ਬਣਤਰ ਆ ਮੰਨ ਲਾ ਕਿ ਬੱਚੇ ਦੀ ਬਹੁਤ ਸੋਹਣੀ ਆ। ਤੇ ਬਾਈ ਕਹਿੰਦਾ ਇਹ ਵੀ ਆਪਾਂ ਰੀਝਾਂ ਲਾ ਕੇ ਤਿਆਰ ਕਰਨਾ, ਤੇ ਬਾਕੀ ਜਦੋਂ ਤਿਆਰ ਹੋਊਗਾ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਈ ਜਿਹੜੀ ਆਹ ਤੀਜੇ ਨੰਬਰ ਤੇ ਮੱਝ, ਇਹ ਕਿੰਨਾ ਕੁ ਦੁੱਧ ਪਾਉਂਦੀ ਹੈ?
ਇਹ ਆਪਾਂ ਨੇ ਲਿਆਂਦੀ ਸੀ ਵੀਰ ਜੀ, ਮੌੜ ਮੰਡੀ ਤੋਂ ਲਿਆਂਦੀ ਤੀ ਇਹ।
ਠੀਕ ਆ,
ਇਹ ਮੰਨ ਲਓ ਗੱਲ 14-15 ਲੀਟਰ, 14 ਲੀਟਰ ਤੋਂ ਨਾਰਮਲ ਸੇਵਾ ਤੇ ਇਹ ਕੱਢੀ ਹੈ।
ਨਾਰਮਲ ਸੇਵਾ ਤੇ। ਇਹ ਇੱਕ ਇਹਦੇ ਪਰ ਅੱਜ ਹਨਾ।
ਹਾਂਜੀ ਹਾਂ, ਇਹ ਹਾਂ, ਇਹ ਚੱਲੀ ਵੀ ਇਹੀ ਦੋ ਟੀਕੇ ਭਰੇ ਨੇ ਆਪਾਂ ਨੇ ਇਹਨਾਂ ਦੇ ਭਰੇ ਨੇ।
ਤੇ ਦੋ ਟੀਕੇ ਮਿੱਤਰੋ HLDB ਦੇ ਭਰੇ ਆ 4200 ਦੁੱਧ ਰਿਕਾਰਡ ਵਾਲੇ। ਤੇ ਜੇ ਕਿਸੇ ਭਰਾ ਨੇ ਪਾਉਣਾ ਤੇ ਪੂਰੀ ਤਸੱਲੀ ਕਰਕੇ ਜਮਾ ਮੰਨ ਲਓ ਓਰੀਜਨਲ ਸੀਮਨਾ ਤੇ ਤਸੱਲੀ ਕਰਕੇ ਫੇਰ ਭਰਵਾ ਸਕਦਾ। ਤੇ ਤਸੱਲੀ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਤਸੱਲੀ ਜ਼ਰੂਰ ਕਰ ਲਿਓ। ਤੇ ਆ ਬਾਈ ਨੂੰ ਆਪਾਂ ਟੀਕੇ ਫੜਾਤੇ ਵਿਆਹ ਲੈ ਬਾਈ, ਨੈੱਟ ਤੇ ਚੈੱਕ ਕਰ ਲਈ ਆਨਲਾਈਨ ਹਨਾ ਬਾਈ, ਦੋਨੇ ਟੀਕੇ ਤੇਰੇ ਕੋਲੇ ਆ ਤੇ ਇਹ ਚੈੱਕ ਕਰ ਲਈ।
ਹਾਂਜੀ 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 ਹਾਂ, ਨਹੀਂ ਤਸੱਲੀ ਵਾਲਾ ਕੰਮ ਆ ਵੀਰ ਜੀ ਤੁਹਾਡਾ, ਬਹੁਤ ਤਸੱਲੀ ਵਾਲਾ ਕੰਮ ਆ।
ਤੇ ਬਾਕੀ ਜਦੋਂ ਯਾਰ ਹਨਾ ਬੰਦਾ ਬਾਅਦ ਚ ਬੱਚਾ ਆ ਜਾਂਦਾ ਬੰਦੇ ਕੋਲੇ, ਮੱਝ ਸੂ ਪੈਂਦੀ ਆ, ਫੇਰ ਪਤਾ ਲੱਗਦਾ ਵੀ ਹਾਂ ਬਾਈ ਕੀ ਰਿਜ਼ਲਟ ਆ। ਆਹ ਖੜਾ ਮਿੱਤਰੋ ਤੁਹਾਡੇ ਸਾਹਮਣੇ ਰਿਜ਼ਲਟ ਆ। ਤੇ ਬਾਕੀ ਕੋਈ ਨਹੀਂ, ਜਦੋਂ ਕੱਟੀਆਂ ਨੇ ਦੁੱਧ ਦਿੱਤਾ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਯੂਨੀਵਰਸਿਟੀ ਵਾਲਿਆਂ ਦੀਆਂ ਕੱਟੀਆਂ ਤੇ ਉਹਨਾਂ ਨੇ ਦੁੱਧ ਦਿੱਤਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆ ਬਾਈ ਚੌਥੇ ਨੰਬਰ ਤੇ ਮੱਝ ਆ ਗਈ, ਇਹਦੀ ਮਾਂ ਗਈ।
ਚੌਥੇ ਨੰਬਰ ਤੇ ਇਹਦੀ ਮਾਂ ਜੀ, ਇਹ 13-14 ਲੀਟਰ ਦੁੱਧ ਇਹ ਆਰਾਮ ਨਾਲ ਦਿੰਦੀ ਹੈ ਨਾਰਮਲ ਸੇਵਾ ਤੇ।
ਠੀਕ ਆ, ਇਹ ਮੰਨ ਲਾ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂ, ਇਹਨੂੰ ਅੱਜ ਤਕਰੀਬਨ 5 ਕੁ ਦਿਨ ਹੋਏ ਨੇ।
ਲੈ ਪੰਜਵੇਂ 5 ਦਿਨਾਂ ਦਾ ਬੱਚਾ ਮਿੱਤਰੋ ਆ ਸਾਹਮਣੇ ਖੜੀ ਆ ਇਹਦੀ ਮਾਂ। ਤੇ 13 13 ਕਹਿੰਦੇ ਸੀ ਬਾਈ, 14 ਲੀਟਰ ਆਰਾਮ ਨਾਲ ਦੇ ਦਿੰਦੀ ਆ।
14 ਲੀਟਰ ਆਰਾਮ ਨਾਲ ਦਿੰਦੀ ਹੈ ਜੀ।
ਅੱਜ ਮੰਨ ਲਾ ਸੂਈ ਹੈ 5 ਦਿਨਾਂ ਦੀ। ਹੁਣ ਵੀ ਬਾਈ ਬੋਲੀ ਤਾਂ ਕਿੰਨੀ ਕੁ ਹੋਊਗੀ
ਬੋਲੀ ਹੈਗੀ 3-4 ਲੀਟਰ ਬੋਲੀ ਹੈ ਇੱਕ ਟਾਈਮ ਦੀ ਜੀ ਹੁਣ ਜੀ।
ਇੱਕ ਟਾਈਮ ਦੀ?
ਹਾਂ ਜੀ, ਹੈਗਾ ਜੀ 8 ਲੀਟਰ ਦੁੱਧ ਇਹਦੇ ਨਾਲ।
ਮੰਨ ਲਾ ਵੀ 8 ਲੀਟਰ ਦੁੱਧ ਹੈਗਾ। ਠੀਕ ਆ, 4 ਕਿੰਨੇ ਸੂਈ ਥੱਲੇ।
ਹਾਂਜੀ ਹਾਂ,
ਤੇ ਬਾਈ ਇੱਕ ਆ ਗਈ ਨੀਲੀ ਰਾਵੀ, ਇਹ ਕਿਵੇਂ ਮੰਨ ਲਾ?
ਨੀਲੀ ਰਾਵੀ ਇਹ ਵੀ 13-14 ਲੀਟਰ ਵਾਲੀ ਹੈ ਜੀ।
ਇਹ ਵੀ 13 14 ਲੀਟਰ ਵਾਲੀ ਹੈ
ਇਹ ਆਪਾਂ ਨੇ ਹੁਣੀ ਲਿਆਂਦੀ ਜੀ ਆਪਣੇ ਘਰੇ ਇਸ ਟਾਈਮ, ਮੰਨ ਲਓ ਗੱਲ ਹਲੇ ਵੀ ਜੀ ਵੀ ਨਹੀਂ ਲਾਇਆ ਨੇ।
ਜੀ। ਨਹੀਂ ਲਾਇਆ।
12 ਲੀਟਰ ਦੁੱਧ ਤਾਂ ਆਪਾਂ ਇਹਦੇ ਥੱਲੋਂ ਹੁਣ ਚੋ ਰਹੇ ਹਾਂ ਜੀ, ਕੁਛ ਵੀ ਨਹੀਂ ਪਾਈ ਇਹਨੂੰ, ਗਾਹਾਂ ਵੀ ਬਿਨਾਂ ਲੇਟੀ ਤੋਂ ਆਈ ਹੈ ਜੀ ਇਹ।
ਠੀਕ ਆ, ਲੈ
ਤੇ ਇੱਥੇ ਵੀ ਆਪਾਂ ਨੇ ਹਲੇ ਲੇਟੀ ਪਾਈ ਨਹੀਂ ਇਹਨੂੰ,
ਤੇ 12 ਲੀਟਰ ਹੁਣ ਇਸ ਟਾਈਮ ਹੈਗਾ।
ਹੈਗਾ ਜੀ ਇਸ ਟਾਈਮ।
ਲੈ ਮਿੱਤਰੋ 12 ਲੀਟਰ ਇਸ ਟਾਈਮ ਹੈਗਾ। ਤੇ ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਆ। ਤੇ ਇਧਰੋਂ ਹੱਕ ਬਈ ਮਾੜਾ ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਆਪਣਾ 10 ਕੁ ਵਜੇ ਦੇ ਕਰੀਬ ਆ। ਤੇ ਆਰਡਰ ਵੀ ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਹੁਣ ਮੰਨ ਲਾ ਖਾਲੀ ਹੋਈਆਂ ਹੋਈਆਂ। ਤੇ ਇਹ ਕਿੰਨੇ ਟਾਈਮ ਦੀ ਸੂਈ ਹੋਗੀ ਬਾਈ?
ਇਹ ਤਕਰੀਬਨ ਹੋ ਗਈ ਇਹਨੂੰ ਮਹੀਨਾ ਕੁ ਸੂਈ ਨੂੰ।
ਮਹੀਨੇ ਕੁ ਦੀ ਸੂਈ ਹੈ। ਇਹਦਾ ਬੱਚਾ ਉਹ ਬੱਠਾ ਨਾ?
ਹਾਂ ਹਾਂਜੀ ਹਾਂ, ਉਹ ਬੈਠਾ ਜੀ ਬੱਚਾ।
ਇਹਦਾ ਬੱਚਾ ਉਹ ਬੱਠਾ। ਤੇ ਇੱਕ ਬਾਈ ਆਪਣੇ ਕੋਲ ਆਹ ਕੱਟੀ ਕਿਹੜੇ ਸੀਮਨ ਦੀ ਆ?
ਇਹ ਸੀਮਨ ਦੀ ਨਹੀਂ ਜੀ, ਆਪਣੇ ਆਮ ਸਾਨ ਦੀ ਇਹ ਮੰਨ ਲਾ ਹੈਗੀ ਪਹਿਲੇ ਨੰਬਰ ਤੇ ਜਿਹੜੀ ਉਹਦੀ ਧੀ ਹੈ ਜੀ ਇਹ।
ਠੀਕ ਆ, ਜਿਹੜੀ 16 ਲੀਟਰ ਵਾਲੀ ਆ। ਲੈ ਮਿੱਤਰੋ, ਉਹਦੀ ਕੱਟੀ ਹੈ ਇਹ 16 ਲੀਟਰ ਵਾਲੀ ਮੱਝ ਦੀ ਆ ਖੜੀ ਆ।
ਹਾਂ, ਉਹਦੀ ਧੀ ਹੈ ਜੀ, ਇਹ ਆਪਣੇ ਪਾਲੀ ਹੈ ਸ਼ੌਂਕ ਨਾਲ ਇਹ ਵੀ।
ਤੇ ਜਿੱਦੇ ਇਹਨੇ ਦੁੱਧ ਦਿੱਤਾ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਕੀ ਰੰਗ ਭਾਗ ਲਾਉਂਦੀ ਆ। ਤੇ ਕੱਟੀ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਤਿਆਰੀ ਇਹ ਤਾਂ ਬਈ ਹਨਾ ਹੁਣ AI ਕਰਵਾਈ ਤਾਂ ਨਹੀਂ?
ਹਾਂ, ਤਿਆਰੀ ਹੈ ਜੀ ਹੁਣ ਇਹ। ਨਹੀਂ, ਇੱਕ ਵਾਰੀ ਕਰਵਾਈ ਤੀ ਜੀ।
ਠੀਕ ਆ।
ਹਾਂ, ਇੱਕ ਵਾਰੀ ਕਰਵਾਈ ਤੀ, ਇਹ ਰਹੀ ਨਹੀਂ ਕਰ, ਗਰਮੀ ਬਹੁਤ ਨਜਾਇਜ਼ ਤੀ ਜੀ, ਗਰਮੀ ਵਾਲੀ ਤੀ, ਮੈਂ ਗਰਮੀ 'ਚ ਧੱਕਾ ਕਰ ਗਈ ਉਦੋਂ ਗਰਮੀ 'ਚ ਭਰਾਤਾ ਤੀ।
ਗਰਮੀ ਵਾਲੀ ਸੀਗੀ। ਹਾਂ, ਉਹ ਤਾਂ ਸਾਰੇ ਦੀ ਗੱਲ ਹੋਣੀ ਸੀ ਬਾਈ। ਠੀਕ ਆ, ਠੀਕ ਆ। ਜਦੋਂ ਹੁਣ ਬੋਲੀ ਫਿਰ ਆਪਾਂ ਇਹਦੇ ਚੰਗਾ ਟੀਕੀ ਭਰਾਂਗੇ, ਕੋਈ ਨਹੀਂ। ਤੇ ਕੱਟੀ ਚੰਗੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਦੇਖੋ ਮਿੱਤਰੋ ਹਨਾ, ਸੋਹਣੀ ਕੱਟੀ ਆ ਪੂਰੀ। ਜਿਹੜੇ ਭਰਾ ਕਹਿੰਦੇ ਵੀ ਚੰਗਾ ਸੀਮਨ ਲਵਾਉਣਾ, ਇਹੋ ਜਿਹੀਆਂ ਕੱਟੀਆਂ ਦੇ ਲਵਾਇਆ ਕਰੋ। ਬਾਕੀ ਜੇ ਤੁਹਾਡੇ ਕੋਲ ਨਾਰਮਲ ਮੱਝ ਆ, ਉਹਦੇ ਵਿੱਚੋਂ ਵੀ ਆਪਾਂ ਚੰਗੇ ਤੁਹਾਨੂੰ ਬੱਚੇ ਪੈਦਾ ਕਰਕੇ ਦੇ ਦਾਂਗੇ। ਸੀਮਨ ਓਰੀਜਨਲ ਹੋਣਾ ਚਾਹੀਦਾ, ਪਰ ਐ ਨਹੀਂ ਹੈਗਾ ਵੀ ਸੀਮਨ ਤੁਸੀਂ ਡੁਪਲੀਕੇਟ ਭਰਾ ਲਓ। ਤੇ ਸੀਮਨ ਦੀ ਪੂਰੀ ਤਸੱਲੀ ਕਰਕੇ ਫੇਰ ਭਰਾ ਲਿਆ ਕਰੋ। ਤੇ ਆਹ ਬਾਈ ਮੰਨ ਲਾ ਪੂਰੀ ਤਸੱਲੀ ਕਰਕੇ ਫੇਰ ਭਰਾਉਂਦਾ। ਤੇ ਬਾਕੀ ਹੌਲੀ ਹੌਲੀ ਕਰਕੇ ਦੇਖੋ ਬਾਈ ਨੇ ਅੱਜ ਮੰਨ ਕੇ ਚੱਲੋ ਵੀ 7-8 ਮੱਝਾਂ ਜਿਹੜੀਆਂ ਵਿੱਚ ਇੱਕ ਸੇਲ ਵੀ ਕਰਤੀਆਂ ਬਈ ਦੋ,
ਆ ਤਾਂ ਹਾਂ ਜੀ, ਦੋ ਸੇਲ ਕਰੀਆਂ ਨੇ ਹੁਣ ਤੇ ਤਿੰਨ ਕੱਟੀਆਂ ਸੇਲ ਕਰੀਆਂ ਨੇ ਹੁਣ।
ਤਿੰਨ ਕੱਟੀਆਂ ਸੇਲ ਕਰਤੀਆਂ, ਦੋ ਮੱਝਾਂ ਸੇਲ ਕਰਤੀਆਂ, ਫੇਰ ਵੀ ਆਪਣਾ ਆਪਣਾ ਗੁਜ਼ਾਰਾ ਜਿਹੜਾ ਵਧੀਆ ਕਰ ਰਿਹਾ।
ਹਾਂਜੀ।
ਤੇ ਬਈ ਆਹ ਬੱਸੀ ਕਿਵੇਂ ਹੈਗੀ?
ਇਹ ਬੱਸੀ ਆਪਾਂ ਨੂੰ ਬਾਬਿਆਂ ਨੇ ਦਿੱਤੀ ਹੈ ਜੀ ਇੱਥੇ ਸੋਣੀ ਚੋਂ ਹੀ।
ਠੀਕ ਆ,
ਹਾਂ, ਇਹ ਬਸ ਸੇਵਾ ਵਾਸਤੇ ਰੱਖੀ ਆਪਾਂ ਨੇ।
ਸੇਵਾ ਵਾਸਤੇ ਦੇਸੀ, ਜਿਵੇਂ ਕਹਿੰਦੀ ਹਰਿਆਣੇ ਦੇ ਵਿੱਚ ਦੇਸੀ ਰੱਖਦੇ ਮੰਨ ਲਓ ਉਹ ਚੀਜ਼।
ਹਾਂ, ਸੇਵਾ ਵਾਸਤੇ ਦੇਸੀ ਹੈ ਜੀ। ਹਾਂ ਜੀ ਹਾਂ, ਆਮ ਤਾਂ ਮਤਲਬ ਕਿ ਗੱਲ ਬਾਬੇ ਵੀ ਉੱਥੇ ਮੰਨ ਗਏ, ਆਮ ਤਾਂ ਕਹਿੰਦੇ ਸੂਣ ਵਾਲੀ ਨੂੰ ਹੱਥ ਪਾਉਂਦੇ ਨੇ, ਤੂੰ ਬੱਚੀ ਨੂੰ ਹੱਥ ਪਾਇਆ ਕਹਿੰਦੇ।
ਠੀਕ ਆ, ਵੀ ਤੂੰ ਆਖਿਆ ਮੈਂ ਵੀ ਇਹ ਵੀ ਮੱਝਾਂ ਦੇ ਵਿੱਚ ਸੋਹਣੀ ਲੱਗਦੀ, ਜਿਵੇਂ ਹਰਿਆਣੇ 'ਚ ਖੜੀ ਹੁੰਦੀ ਹੈ ਨਾ, ਵੀ ਮੱਝਾਂ 'ਚ ਇੱਕ ਗਾਂ ਦੇਸੀ ਜਿਹੜੀ ਹੁੰਦੀ ਆ, ਉਹਦਾ ਤੇਰਾ ਸ਼ੌਂਕ ਹੈ।
ਹਾਂ ਜੀ ਹਾਂ, ਆਪਾਂ ਸੇਵਾ ਵਾਸਤੇ ਰੱਖੀ ਫਾਰਮ ਤੇ। ਹਾਂਜੀ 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 ਹਾਂ, ਇਹ ਸ਼ੌਂਕ ਹੈ ਜੀ ਆਪਣਾ। ਇਹ ਮੰਨ ਲਓ ਗੱਲ ਇਸੇ ਤੋਂ ਬੱਚਾ ਹਰਿਆਣਾ ਯੂਨੀਵਰਸਿਟੀ ਦੇ ਤਿਆਰ ਕਰਾਉਣਾ ਜੀ, ਉੱਥੋਂ ਟੀਕਾ ਭਰਾਉਣਾ ਗਾ।
ਠੀਕ ਆ, ਠੀਕ ਆ। ਲੈ ਵੀ ਹਰਿਆਣਾ ਨਸਲ ਦਾ ਟੀਕਾ ਭਰਾਂਗੇ ਆਪਾਂ, ਗਾਂ ਵਧੀਆ ਦੇਸੀ ਹੈਗੀ ਤੇ ਇਹਦੇ ਵੀ ਹਰਿਆਣਾ ਨਸਲ ਦਾ ਟੀਕਾ ਭਰਨਾ ਤੇ ਭਰਨਾ ਵੀ ਵਧੀਆ ਪੂਰਾ। ਤੇ ਆਹ ਉਹਦਾ ਬੱਚਾ ਬੈਠਾ। ਤੇ ਆਹ ਇੱਕ ਵਾਰੀ ਆਪਾਂ ਫੇਰ ਤੁਹਾਨੂੰ ਨਿਗਾਹ ਮਰਵਾ ਦਈਏ। ਤੇ ਜਿਹੜਾ ਹਰਿਆਣਾ ਯੂਨੀਵਰਸਿਟੀ ਦਾ ਸੀਮਨ ਆ ਮਿੱਤਰੋ, ਆਹ ਦੇਖ ਲਓ, ਐਂ ਰਿਜ਼ਲਟ ਹੁੰਦਾ। 5 ਦਿਨਾਂ ਦਾ ਬੱਚਾ ਹੈਗਾ ਤੇ ਬਹੁਤ ਸੋਹਣਾ ਬੱਚਾ ਹੈਗਾ। ਤੇ ਬਾਕੀ ਬਾਈ ਦੇ ਸਾਰੇ ਪਸ਼ੂ ਵਧੀਆ ਨੇ ਤੇ ਸਾਂਭ ਸੰਭਾਲ ਵੀ ਜਿਹੜੀ ਵਧੀਆ ਕਰ ਰਿਹਾ।
ਹਾਂਜੀ
ਤੇ ਜਿਵੇਂ ਆਪਾਂ ਕਹਦੇ ਹਨਾ, ਛੋਟਾ ਫਾਰਮ ਆ ਥੋੜਾ ਜਿਹਾ, ਇੱਕ ਤਾਂ ਮੌਸਮ ਖਰਾਬ ਹੋ ਜਾਂਦਾ। ਤੇ ਬਾਕੀ ਬਾਈ ਕੋਲ ਥਾਂ ਕਰ ਠੀਕ ਆ ਬਾਈ ਹਨਾ ਹੁਣ ਥਾਂ ਠੀਕ।
ਹਾਂਜੀ ਹਾਂ, ਹੁਣ ਤਾਂ ਠੀਕ ਹੈ ਜੀ। ਵੈਸੇ ਇੱਧਰ ਛੱਡ ਰੱਖਿਆ ਜੀ ਆਪਣੇ ਪਿੱਛੇ, ਇੱਧਰ ਵਧਾਉਣਾ, ਇੱਧਰ ਖੁੱਲੀਆਂ ਛੱਡਿਆ ਕਰਾਂਗੇ ਇਹਨਾਂ ਨੂੰ, ਇੱਧਰਲੇ ਪਾਸੇ ਖੁੱਲੀਆਂ ਛੱਡਿਆ ਕਰਾਂਗੇ।
ਅੱਛਾ, ਉਧਰ ਛੱਡ ਰੱਖਿਆ। ਠੀਕ ਆ। ਤੇ ਬਾਈ ਕਹਿੰਦਾ ਚੱਲ ਕੋਈ ਗੱਲ ਨਹੀਂ, ਤੇ ਇੱਧਰ ਕਹਿੰਦਾ ਵੀ ਖੁੱਲੀ ਛੱਡਿਆ ਕਰਾਂਗੇ। ਉੱਧਰ ਵੀ ਬਾਈ ਦਾ ਜਿਹੜਾ ਥਾਂ ਪ੍ਰੋਪਰ ਬਣਿਆ ਹੋਇਆ ਹਨਾ, ਨਾਲ ਹੀ ਆਰਾ ਵਿੱਚ ਹੀ ਬਾਹਣਾ ਆਂਦਾ। ਤੇ ਇੱਧਰ ਵੀ ਇਸੇ ਤਰ੍ਹਾਂ ਹੀ ਇਸ ਫਾਰਮ ਰੱਬ ਨੇ ਮਿਹਰ ਕਰੀ ਕਦੇ ਹਨਾ ਬਾਈ, ਇੱਧਰ ਵੀ ਨਾਲ ਖੋਲ ਲੇਗਾ।
ਹਾਂਜੀ ਹਾਂਜੀ, ਤਿਆਰ ਕਰਾਂਗੇ, ਪੂਰਾ ਟੌਪ ਫਾਰਮ ਤਿਆਰ ਕਰਕੇ ਦਿਖਾਵਾਂਗੇ ਆਪਾਂ ਵੀਰਾਂ ਨੂੰ।
ਲੈ ਮਿੱਤਰੋ, ਸ਼ੇਅਰ, ਹਾਂ ਸ਼ੇਅਰ ਜ਼ਰੂਰ ਕਰ ਦਿਓ।
ਮਿਹਨਤ ਨਾਲ ਨਾਲ ਮਿਹਨਤ ਵੀ ਆਪਾਂ ਕਰ ਰਹੇ ਹਾਂ।
ਧੰਨਵਾਦ ਸਾਰੇ ਭਰਾਵਾਂ ਦਾ। ਤੇ ਤੁਹਾਨੂੰ ਅੱਜ ਦਿਖਾਇਆ ਵੀ ਛੋਟਾ ਜਿਹਾ ਫਾਰਮ ਹਨਾ, ਕਿਵੇਂ ਬੰਦਾ ਮਿਹਨਤ ਕਰਕੇ ਤੇ ਹੌਲੀ ਹੌਲੀ ਬੱਚੇ ਵਧੀਆ ਮੰਨ ਲਓ ਵੀ ਤਿਆਰ ਵੀ ਕਰੂਗਾ। ਤੇ ਬਾਕੀ ਦੁੱਧ ਦਾ ਕੰਮ ਵੀ ਬਾਈ, ਦੁੱਧ ਦਾ ਕੰਮ ਵੀ ਵਧੀਆ ਚੱਲਦਾ ਹਨਾ, ਸ਼ਹਿਰ 'ਚ ਵਧੀਆ ਪੈਂਦਾ।
ਹਾਂ, ਦੁੱਧ ਦਾ ਕੰਮ ਵਧੀਆ ਚੱਲਦਾ ਆਪਣਾ, ਘਰਾਂ 'ਚ ਹੀ ਜਾਂਦਾ ਵੀਰ ਜੀ। ਜਿੱਦਾਂ ਦੇ ਮੱਝਾਂ ਆਪਾਂ ਰੱਖਣ ਲੱਗਿਆ, ਦੁੱਧ ਘਰਾਂ 'ਚ ਜਾਂਦਾ, ਬੰਦ ਨਹੀਂ ਕਰਦੇ ਹੈਗੇ। ਦੁੱਧ ਘਟਾ ਦੇਣਗੇ, ਕਹਿੰਦੇ ਨੇ ਕਿ ਵੀ ਜਿੱਥੇ 2 ਕਿਲੋ ਆਉਂਦਾ ਕਿਲੋ ਦੇ ਆ ਸਾਨੂੰ, ਪਰ ਦੁੱਧ ਨਾ ਸਾਡਾ ਬੰਦ ਕਰਿਓ।
ਠੀਕ, ਠੀਕ ਆ। ਲੈ ਮਿੱਤਰੋ, ਸ਼ੇਅਰ ਕਰ ਦਿਓ ਜ਼ਰੂਰ। ਧੰਨਵਾਦ ਸਾਰੇ ਭਰਾਵਾਂ ਦਾ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।